ਯਾਰ, ਗੱਡੀਆਂ ਰੋਕੋਗੇ, ਫਿਰ ਗੱਲ ਬਣਨੀ ਹੈ।
क्षमा याचना भी करता हूं।
ਸ਼ਰਮਾ, ਸਾਰੇ ਹੀ ਜਿਹੜੇ ਬੀਜੇਪੀ ਆਤਿਸ਼ਬਾਜ਼ੀ ਦਾ ਜਿਹੜਾ ਅਦਭੁਤ ਜਿਹੜਾ ਵਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੂਰਾ ਹਿੰਦੁਸਤਾਨ ਵਾਸੀ ਜਿਹੜਾ ਵਾ ਉਹ ਆਤਿਸ਼ਬਾਜ਼ੀ ਦੇ ਜਿਹੜੇ ਰੰਗ ਦੇ ਵਿੱਚ ਉਹ
में उसकी पहली प्रति में भगवान राਮ विराजमान।
7:14 ਹੋਏ ਨਾ। ਹਰ ਕੋਈ ਭਗਵਾਨ ਰੰਗ ਦੇ ਜਿਹੜੇ ਰਾਮਮਈ ਰੰਗ ਦੇ ਵਿੱਚ ਜਿਹੜਾ ਵਾ ਉਹ ਰੰਗਿਆ ਹੋਇਆ ਵਾ ਹਰ ਤਰਫ।
ਸਭ ਤੋਂ ਪਹਿਲੇ ਤੇ ਅੱਜ ਮੈਂ ਐਸਟੀਐਫ ਬਾਰਡਰ ਰੇਂਜ ਵੱਲੋਂ ਹਿੰਦੁਸਤਾਨ ਦੇ ਸਾਰੇ ਨਿਵਾਸੀਆਂ ਨੂੰ, ਚਾਹੇ ਉਹ ਹਿੰਦੁਸਤਾਨ 'ਚ ਨੇ, ਚਾਹੇ ਹਿੰਦੁਸਤਾਨ ਤੋਂ ਬਾਹਰ ਨੇ, ਸਾਰੇ ਹਿੰਦੁਸਤਾਨੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਕਿ ਇਹ ਉਪਲਕਸ਼ ਆਇਆ ਅੱਜ। 500 ਸਾਲ ਦੀ ਲੜਾਈ ਲੜਨ ਤੋਂ ਬਾਅਦ ਅੱਜ ਸਾਨੂੰ ਰਾਮ ਮੰਦਿਰ ਮਿਲਿਆ। ਰਾਮ ਜੀ ਜਿਹੜੇ ਉਹ ਆਪਣੇ ਘਰ ਪਧਾਰ ਗਏ ਨੇ। ਇਸ ਉਪਲਕਸ਼ 'ਚ ਮੈਂ ਸਭ ਨੂੰ ਲੱਖ ਲੱਖ ਵਧਾਈ ਦਿੰਦਾ।
ਅੱਜ ਕਿਸ ਤਰ੍ਹਾਂ ਦਾ ਮਾਹੌਲ ਹੈ ਜੀ ਸ਼ਹਿਰ ਦੇ ਵਿੱਚ?
ਸ਼ਹਿਰ ਦੇ ਵਿੱਚ ਅੱਜ ਤੇ ਮਾਹੌਲ ਜਿਹੜਾ ਰਾਮਮय ਹੋਇਆ ਹੋਇਆ ਹੈ। ਜਗ੍ਹਾ ਜਗ੍ਹਾ ਤੇ ਪਟਾਕੇ ਚੱਲ ਰਹੇ ਨੇ, ਲੜੀਆਂ ਲੱਗੀਆਂ ਨੇ, ਲੰਗਰ ਲੱਗੇ ਨੇ। ਮਤਲਬ ਇਸ ਤਰ੍ਹਾਂ ਲੱਗ ਰਿਹਾ ਕਿ ਕਈ ਸਦੀਆਂ ਤੋਂ ਲੋਕ ਇਸ ਚੀਜ਼ ਦਾ ਇੰਤਜ਼ਾਰ ਕਰ ਰਹੇ ਸੀ ਔਰ ਸਾਡੀ ਜਨਰੇਸ਼ਨ ਜਿਹੜੀ ਹੈ ਉਹ ਸਭ ਤੋਂ ਖੁਸ਼ਕਿਸਮਤ ਹੈ ਜਿਹਨੇ ਇਹ ਦਿਹਾੜਾ ਦੇਖਿਆ ਅੱਜ। ਬੜੀ ਲੰਬੀ ਲੜਾਈ ਲੜੀ ਗਈ ਹੈ, ਪਰ ਅੱਜ ਇਹ ਖੁਸ਼ਨਸੀਬੀ ਸਾਡੇ ਕਿਸਮਤ ਵਿੱਚ ਸੀ।
ਅੱਜ ਜੀ 500 ਵਰਸ਼ਾਂ ਤੋਂ ਬਨਵਾਸ ਤੋਂ ਬਾਅਦ ਸ਼੍ਰੀ ਰਾਮਚੰਦਰ ਜੀ ਦੁਬਾਰਾ ਅਯੋਧਿਆ 'ਚ ਵਿਰਾਜਮਾਨ ਆਏ ਆ। ਅੱਜ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈ। ਅੱਜ ਵਿਸ਼ਵ ਦਾ ਹਰ ਵਰਗ, ਚਾਹੇ ਹਿੰਦੂ, ਮੁਸਲਿਮ, ਸਿੱਖ, ਈਸਾਈ, ਐਸਸੀ, ਹਰ ਵਰਗ ਵਿੱਚ ਖੁਸ਼ੀ ਦੀ ਲਹਿਰ ਆ। ਅੱਜ ਤੋਂ ਬਾਅਦ ਹਿੰਦੁਸਤਾਨ ਦੇ ਵਿੱਚ ਦੋ ਦੀਵਾਲੀਆਂ ਮਨਾਈ ਜਾਣਗੀਆਂ। ਇੱਕ ਦੀਵਾਲੀ ਉਹ ਜਦੋਂ ਸ਼੍ਰੀ ਰਾਮਚੰਦਰ ਜੀ 14 ਸਾਲ ਦਾ ਬਨਵਾਸ ਕੱਟ ਕੇ ਆਏ ਸੀ, ਇੱਕ ਦੀਵਾਲੀ ਉਹ ਜਦੋਂ ਰਾਮਚੰਦਰ ਜੀ ਇਹ 500 ਸਾਲ ਦਾ ਬਨਵਾਸ ਕੱਟ ਕੇ 22 ਜਨਵਰੀ ਨੂੰ ਸ਼੍ਰੀ ਅਯੋਧਿਆ ਵਿੱਚ ਵਿਰਾਜਮਾਨ ਹੋਏ ਨੇ। ਅੱਜ ਪੂਰੇ ਵਿਸ਼ਵ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਤੁਸੀਂ ਵੇਖੋ, ਅੱਜ ਸਵੇਰ ਤੋਂ ਹੀ ਲੋਕਾਂ ਨੇ ਜਗ੍ਹਾ ਜਗ੍ਹਾ ਲੰਗਰ ਲਗਾਏ ਹੋਏ ਆ, ਜਗ੍ਹਾ ਜਗ੍ਹਾ ਕੀਰਤਨ ਮੰਡਲੀਆਂ ਹੋ ਰਹੀਆਂ ਨੇ ਔਰ ਗਰੀਬ ਤੋਂ ਗਰੀਬ ਇਲਾਕਿਆਂ ਦੇ ਵਿੱਚ ਦੀਪਮਾਲਾ ਹੋ ਰਹੀ ਹੈ, ਲੜੀਆਂ ਨਾਲ ਸਜਾਏ ਹੋਏ ਆ। ਅੱਜ ਦੇ ਦਿਨ ਮੈਂ ਸ਼੍ਰੀ ਰਾਮ ਜੀ ਦੇ ਅੱਗੇ ਵਿਸ਼ਵ ਕਲਿਆਣ ਦੀ ਕਾਮਨਾ ਕਰਦਾ ਵਾਂ, ਉਹਨਾਂ ਅੱਗੇ ਬੇਨਤੀ ਕਰਦਾ ਵਾਂ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ੇ ਦਾ ਛੇਵਾਂ ਦਰਿਆ ਵਗ ਰਿਹਾ ਵਾ, ਕਿਰਪਾ ਕਰਕੇ ਆਪਣੀ ਕਿਰਪਾ ਨਾਲ ਉਸ ਨਸ਼ੇ ਨੂੰ ਬੰਦ ਕਰਨ ਔਰ ਪੰਜਾਬ ਦੇ ਵਿੱਚ ਜਿਹੜਾ ਗੈਂਗਸਟਰ ਕਲਚਰ ਜਿਹੜਾ ਸਰਕਾਰ ਕੋਲ ਕਾਬੂ ਨਹੀਂ ਹੋ ਰਿਹਾ, ਉਹਨਾਂ ਨੂੰ ਵੀ ਮੱਤ ਦੇਣ ਤਾਂ ਕਿ ਗੈਂਗਸਟਰ 'ਤੇ ਕਾਬੂ ਪਾਇਆ ਜਾਵੇ, ਕਿਉਂਕਿ ਜਿੱਥੇ ਸ਼੍ਰੀ ਰਾਮ ਜੀ ਅਯੋਧਿਆ ਵਿੱਚ ਵਿਰਾਜਮਾਨ ਹੈ, ਉੱਥੇ ਜੋਗੀ ਰਾਜ ਹੈ, ਉੱਥੇ ਗੈਂਗਸਟਰ ਖੰਘਦਾ ਵੀ ਨਹੀਂ ਹੈ ਪੁਲਿਸ ਤੋਂ ਬਗੈਰ, ਮਰਜ਼ੀ ਤੋਂ ਬਗੈਰ, ਤੇ ਇੱਥੇ ਗੈਂਗਸਟਰ ਖੁੱਲ੍ਹੇਆਮ ਸਰਕਾਰ ਚਲਾ ਰਹੇ ਆ। ਮੈਂ ਬੇਨਤੀ ਕਰਦਾ ਅੱਜ ਦੇ ਦਿਨ ਕਿ ਸ਼੍ਰੀ ਰਾਮ ਜੀ ਆਪਣੀ ਕਿਰਪਾ ਨਾਲ ਇਹਨਾਂ ਨੂੰ, ਪੰਜਾਬ ਨੂੰ ਖੁਸ਼ਹਾਲ ਕਰਨ ਔਰ ਪੂਰੇ ਵਿਸ਼ਵ ਦਾ ਕਲਿਆਣ ਕਰਨ।
ਅੱਜ ਕੌਣ ਕੌਣ ਆਇਆ ਮੁੱਖ ਮਹਿਮਾਨ ਤੁਹਾਡਾ?
ਅੱਜ ਸਾਡੇ ਹਿੰਦੁਸਤਾਨ ਬਸਤੀ ਦੇ ਵਿੱਚ ਬਹੁਤ ਹੀ ਵਧੀਆ ਕਾਰਜਕ੍ਰਮ ਲੋਕਾਂ ਦੇ ਸਹਿਯੋਗ ਨਾਲ ਕੀਤਾ ਗਿਆ। ਉਹਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਹਰਵਿੰਦਰ ਸਿੰਘ ਸੰਧੂ ਜੀ, ਮੇਰੇ ਵੱਡੇ ਭਰਾ ਰਜੇਸ਼ ਹਨੀ ਜੀ, ਮੇਰੇ ਵੱਡੇ ਭਰਾ ਵਵਿੰਦਰ ਮਹਾਜਨ ਜੀ, ਐਸਟੀਐਫ, ਡੀਐਸਪੀ ਐਸਟੀਐਫ ਮਨੀਸ਼ ਸ਼ਰਮਾ ਜੀ, ਸਲਿਲ ਜੀ, ਹਰਪ੍ਰੀਤ ਗਰੋਵਰ ਜੀ ਔਰ ਸਮੁੱਚੀ ਟੀਮ ਉਹਨਾਂ ਨਾਲ ਆਈ ਹੈ ਔਰ ਸਾਰੇ ਇਲਾਕਾ ਇੱਥੇ ਇਕੱਠਾ ਹੋਇਆ ਵਾ। ਮੈਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਉਹਨਾਂ ਨੂੰ ਲੱਖ ਲੱਖ ਵਧਾਈ ਦੇਣਾ ਹੈ ਤੁਹਾਡਾ।